ਅੱਜ 131 ਦਿਨ ਬਾਅਦ ਉਹਨਾਂ ਨੇ ਅੱਜ ਜਿਹੜਾ ਹੈਗਾ ਆਪਣਾ ਮਤਾ ਜਿਹੜਾ ਉਹ ਸਮਾਪਤ ਕੀਤਾ। ਤਾਂ ਆਪਾਂ ਸਾਰੇ ਜਾਣਦੇ ਹਾਂ ਕਿ ਜਿਹੜਾ 131 ਦਿਨ ਬਾਅਦ ਸਾਰੇ ਆਰਗਨਸ ਨੇ ਜਿਹੜੇ, ਉਹਨਾਂ ਨੂੰ ਆਪਾਂ ਇੱਕ ਪ੍ਰੋਸੈਸ ਤੋਂ ਬੰਦ ਕੀਤਾ ਹੋਇਆ ਹੈ ਨਾ। ਉਹ ਪ੍ਰੋਸੈਸ ਦੇ ਵਿੱਚ ਹੁਣ ਦੂਰੀ ਵਾਰ ਸਟਾਰਟ ਕਰਨਾ ਜਿਹੜਾ ਡਾਈਟ ਲੈਣੀ ਹੈ, ਉਸ ਤੋਂ ਪਹਿਲਾਂ ਸਾਰਿਆਂ ਦੀ ਉੱਥੇ ਵੀ ਇਹੀ ਰਾਏ ਸੀਗੀ, ਸਾਰੇ ਬਾਕੀ ਹੋਰ ਵੀ ਜਨਤਕ ਜਿੰਨੇ ਸੀਗੇ ਆਪਣੇ ਕਿਸਾਨ ਵੀ, ਉਹਨਾਂ ਦੀ ਵੀ ਸਾਰਿਆਂ ਦੀ ਇਹੀ ਰਾਏ ਸੀਗੀ ਕਿ ਆਪਾਂ ਨੂੰ ਸਾਰਿਆਂ ਨਾਲੋਂ ਪਹਿਲਾਂ ਡਾਕਟਰ ਦੇ ਕੋਲ ਜਾ ਕੇ ਉਹਨਾਂ ਤੋਂ ਜਾਂਚ ਕਰਾ ਲੈਣੀ ਚਾਹੀਦੀ ਆ। ਡਾਈਟ ਤੋਂ ਪਹਿਲਾਂ ਆਪਾਂ ਨੂੰ ਇੱਕ ਵਾਰੀ ਮੈਡੀਕਲ ਆ ਜਿਹੜਾ ਉਹ ਆਪਣਾ ਮੈਡੀਕਲ ਟਰੀਟਮੈਂਟ ਨੂੰ ਸਟਾਰਟ ਕਰ ਲਈਏ। ਸਾਰੇ ਆਰਗਨਸ ਨੇ ਜਿਹੜੇ ਉਹਨਾਂ ਨੂੰ ਆਪਾਂ ਦੂਰੀ ਵਾਰ ਵਰਕ ਕਰਨਾ ਜਿਹੜਾ ਉਹ ਸੌਫਟਲੀ ਜਿਹੜਾ ਹੈਗਾ ਸਿੱਧੀ ਡਾਈਟ ਤੋਂ ਪਹਿਲਾਂ ਇੱਕ ਵਾਰੀ ਆਪਾਂ ਮੈਡੀਕਲ ਪ੍ਰੋਸੈਸ ਦੇ ਥਰੂ ਜਾ ਕੇ ਆਰਗਨਸ ਨੂੰ ਜਿਹੜਾ ਆਪਾਂ ਲਾਈਟ ਕਰਦੇ ਪਏ ਹੋਏ ਡਾਕਟਰਸ ਨੇ। ਪਰ ਹੁਣ ਤੱਕ ਜਿਹੜੀ ਇੱਕ ਰਿਪੋਰਟ ਆਈ ਹੈ ਉਹਦੇ ਵਿੱਚ ਜਿਹੜਾ ਇੱਕ ਤਾਂ ਆਇਆ ਹੈਗਾ ਜਿਹੜਾ ਕੀਟੋਨ ਬਾਡੀਜ਼ ਨੇ, ਕੀਟੋਨ ਬਾਡੀਜ਼ ਆ ਜਿਹੜੀਆਂ ਇਹ ਪੋਜ਼ਿਟਿਵ ਨੇ ਥਰੂ ਆਊਟ ਦਾ ਮੋਰਚਾ। ਜਦੋਂ ਤੋਂ ਮੋਰਚਾ ਸਟਾਰਟ ਹੋਇਆ ਉਦੋਂ ਤੋਂ ਹੀ ਜਿਹੜੀਆਂ ਕੀਟੋਨ ਬਾਡੀਜ਼ ਨੇ ਉਹ ਪੋਜ਼ਿਟਿਵ ਪਾਈਆਂ ਗਈਆਂ। ਉਹ ਫੇਰ ਤੋਂ ਅੱਜ ਜਿਹੜਾ ਰਿਪੋਰਟ ਕੀਤੀ ਗਈ ਸੀ ਤਾਂ ਉਹਦੇ ਵਿੱਚ ਫੇਰ ਅੱਜ ਕੀਟੋਨ ਬਾਡੀਜ਼ ਆ ਜਿਹੜੀਆਂ ਪੋਜ਼ਿਟਿਵ ਪਾਈਆਂ ਉਹਨਾਂ ਨੇ, ਪੋਜ਼ਿਟਿਵ ਵੀ 4+ ਦੀ ਮਾਤਰਾ ਦੇ ਵਿੱਚ ਪਾਈਆਂ ਗਈਆਂ। 4+ ਦੀ ਅੰਕੜਾ ਜਿਹੜਾ ਇਹ ਆਪਾਂ ਨੂੰ ਸਿਰਫ ਦੱਸਣ 'ਚ ਕਾਫੀ ਹੈ ਕਿ ਇਹ ਦੱਸਣ ਦਾ ਮਤਲਬ ਹੈ ਕਿ ਪੇਟ ਹੈ ਜਿਹੜਾ ਉਹ ਕਾਫੀ ਲੰਬੇ ਸਮੇਂ ਤੋਂ, ਲੌਂਗ ਟਰਮ ਤੋਂ ਖਾਲੀ ਚੱਲ ਰਿਹਾ, ਤਾਂ ਕਰਕੇ 4 ਪੋਜ਼ਿਟਿਵ ਦੇ ਵਿੱਚ ਕੀਟੋਨ ਬੋਡੀਜ਼ ਹੈ।
ਡਾਕਟਰ ਸਾਹਿਬ, ਠੀਕ ਹੈ, ਹੁਣ ਕੋਈ ਚਿੰਤਾ ਵਾਲੀ ਗੱਲ ਤਾਂ ਨਹੀਂ?
ਦੇਖੋ, ਚਿੰਤਾ ਆਟੋਮੈਟਿਕਲੀ ਹੈਗੀ ਹੈ ਕਿਉਂਕਿ ਜਿਹੜਾ ਕੀਟੋਨ ਬਾਡੀਜ਼ ਦਾ ਇੰਨਾ ਵਧਣਾ, ਇਹ ਕਿਤੇ ਨਾ ਕਿਤੇ ਖਤਰਾ ਤਾਂ ਹੁੰਦਾ ਹੀ ਹੈ। ਪਰ ਇਹ ਹੈ ਕਿ ਹੁਣ ਡਾਕਟਰਸ ਦੀ ਟਰੀਟਮੈਂਟ ਦੇ ਅੰਡਰ ਟਰੀਟਮੈਂਟ ਚੱਲ ਰਹੇ ਆ। ਹੌਲੀ ਹੌਲੀ ਚਲੋ ਵਾਹਿਗੁਰੂ ਕਿਰਪਾ ਕਰਨ, ਜਿਵੇਂ ਜਿਵੇਂ ਟਰੀਟਮੈਂਟ ਚੱਲੂਗਾ ਉਵੇਂ ਉਵੇਂ ਅੱਗੇ ਆਉਣ ਵਾਲੇ ਆਪਾਂ ਨੂੰ ਜਿਹੜੀਆਂ ਰਿਪੋਰਟਸ ਨੇ, ਸੈਂਪਲ ਆ, ਉਹ ਦੱਸ ਦੇਣਗੇ ਕਿ ਕੀ ਅੱਗੇ ਫਰਕ ਪੈਂਦਾ ਹੈ। ਖਤਰਾ ਹੈਗਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ ਹੈ।
ਕਿੰਨਾ ਸਮਾਂ ਜਿਹੜਾ ਕਿ ਉਹ ਆਪਣਾ ਦੱਸਿਆ ਕਿਸੇ ਨੇ?
ਦੇਖੋ, ਹਜੇ ਡਾਕਟਰਸ ਨੇ ਇਹ ਸਾਡੇ ਨਾਲ ਕੋਈ ਕੰਸਲਟ ਨਹੀਂ ਕੀਤਾ ਗਾ ਕਿ ਕਿੰਨਾ ਸਮਾਂ ਆਪਾਂ ਨੂੰ ਰਹਿਣਾ ਪਊਗਾ। ਬਾਕੀ ਹਜੇ ਪ੍ਰਧਾਨ ਜੀ ਤੋਂ ਵੀ ਇਹ ਚੀਜ਼ ਨਹੀਂ ਕਲੀਅਰ ਹੋਈ, ਕਿਉਂਕਿ ਪ੍ਰਧਾਨ ਜੀ ਦੀ ਇਹ ਇੱਛਾ ਸੀਗੀ ਕਿ ਮੈਂ ਆਪਣੀਆਂ ਜਿਹੜੀਆਂ ਕਾਨਫਰੰਸਿਸ ਜਿੰਨੀਆਂ ਵੀ ਕਰਵਾਈਆਂ ਜਾ ਰਹੀਆਂ ਸਾਰੇ ਪੰਜਾਬ ਦੇ ਵਿੱਚ, ਕਿ ਮੈਂ ਪਰਸਨਲੀ ਉੱਥੇ ਪਹੁੰਚਣਾ। ਤੇ ਹੁਣ ਕੱਲ੍ਹ ਨੂੰ ਵੀ ਇਹ ਜਿਹੜੀ ਕਾਨਫਰੰਸ ਆ ਜਿਹੜੀ ਧਨੌਲੇ ਵਿੱਚ ਰੱਖੀ ਹੋਈ ਆ, ਹੁਣ ਇਹ ਪ੍ਰਧਾਨ ਜੀ ਦੱਸਣਗੇ ਜਾਂ ਡਾਕਟਰ ਦੱਸਣਗੇ ਕਿ ਉਹਨਾਂ ਦੀ ਕੀ ਇੱਛਾ ਹੈ ਤੇ ਡਾਕਟਰਸ ਦੀ ਕੀ ਕੀ ਰਾਏ ਹੈ।
ਤੇ ਹੁਣ ਗੱਲਬਾਤ ਹੋ ਰਹੀ ਆ?
ਹਾਂਜੀ।
ਮੈਂ ਗੱਲਬਾਤ ਕਰਦੇ ਆ ਡੱਲੇਵਾਲ ਸਾਹਿਬ।
ਪ੍ਰਧਾਨ ਜੀ ਨਾਲ? ਹਾਂਜੀ, ਗੱਲਬਾਤ ਇਹ ਹੈ ਕਿ ਦੇਖੋ, 131 ਦਿਨ ਤੋਂ ਜਿਹੜਾ ਆਦਮੀ ਹੈ ਜਿਹੜਾ ਭੁੱਖਾ ਬੈਠਾ, ਉਹਦਾ ਐਨਰਜੀ ਲੈਵਲ ਹੈ ਜਿਹੜਾ ਉਹ ਸੀਮਿਤ ਹੈ। ਕੁਝ ਸਮਾਂ ਪਹਿਲਾਂ ਉੱਥੇ ਪੱਤਰਕਾਰ ਜਿਹੜੇ ਵੀਰ ਨੇ ਉਹਨਾਂ ਨਾਲ ਵੀ ਉੱਥੇ ਗੱਲਬਾਤ ਕੀਤੀ, ਉੱਥੇ ਕਿਸਾਨ ਵੀਰ ਜਿੰਨੇ ਵੀ ਆਪਣੇ ਕਾਨਫਰੰਸ ਦੇ ਵਿੱਚ ਆਏ ਸੀ ਉਹਨਾਂ ਨਾਲ।
ਸਰ, ਅੱਜ ਉਹਨਾਂ ਨੇ ਆਪਣਾ ਇੰਨੇ ਮਹੀਨਿਆਂ ਤੋਂ ਚੱਲਦਾ ਆ ਰਿਹਾ ਅਨਸ਼ਨ ਤੋੜਨ ਦਾ ਮਨ ਬਣਾਇਆ ਤੇ ਉਹਨਾਂ ਦਾ ਮਨ 'ਚ ਇਹ ਡਰ ਸੀਗਾ ਕਿ ਜਦ ਮੈਂ ਆਪਣਾ ਇਹ ਅਨਸ਼ਨ ਤੋੜਾਂ ਜਾਂ ਫਿਰ ਮੈਂ ਕੁਝ ਵੀ ਲਵਾਂ, ਇਹ ਮੈਂ ਕਿਸੇ ਡਾਕਟਰ ਦੀ ਨਿਗਰਾਨੀ ਤਹਿਤ ਲਵਾਂ।
ਤੇ ਉਹਨਾਂ ਦਾ ਮਨ 'ਚ ਇਹ ਡਰ ਹੈ ਕਿ ਮੈਂ ਜਦ ਵੀ ਕੁਝ ਵੀ ਖਾਵਾਂ ਪੀਵਾਂ ਤਾਂ ਮੈਂ ਡਾਕਟਰ ਦੀ ਨਿਗਰਾਨੀ ਤਹਿਤ ਲਵਾਂ। ਤਾਂ ਉਹਨਾਂ ਨੇ ਜਦ ਉਹ ਆਏ ਨੇ, ਨਾਰੀਅਲ ਪਾਣੀ ਥੋੜ੍ਹਾ ਜਿਹਾ ਪੀਤਾ ਹੈ ਤੇ ਉਹ ਵੀ ਸਾਡੀ ਨਿਗਰਾਨੀ ਦੇ ਤਹਿਤ ਹੀ ਲਿਆ। ਤੇ ਉਹਨਾਂ ਦੇ ਸਰੀਰ ਦੇ ਵਿੱਚ ਥੋੜ੍ਹੀ ਕੀਟੋਨਸ ਦੇ ਟੈਸਟ ਪੋਜ਼ੀਟਿਵ ਆ ਰਹੇ ਨੇ, ਕਿਉਂਕਿ ਜੋ ਆ ਜਾਂਦੇ ਨੇ ਜਦ ਕੋਈ ਬੰਦਾ ਕਾਫੀ ਟਾਈਮ ਤੋਂ ਫਾਸਟਿੰਗ ਹੁੰਦਾ ਹੈ, ਤੇ ਉਹਨਾਂ ਦੇ ਉਹੀ ਪ੍ਰੋਬਲਮ ਸੀਗੀ ਤੇ ਆਪਾਂ ਉਸ ਤਹਿਤ ਉਹਨਾਂ ਨੂੰ ਕੁਛ ਨਾ ਕੁਛ ਪੀਣ ਵਾਲੀ ਚੀਜ਼ਾਂ ਦੇ ਰਹੇ ਨੇ ਤੇ ਇਸ ਦੇ ਨਾਲ ਉਹਨਾਂ ਦੀ ਹਾਲਤ ਵੈਸੇ ਬੀਪੀ ਤੇ ਬਾਕੀ ਚੀਜ਼ਾਂ ਸਟੇਬਲ ਨੇ।
ਨਹੀਂ, ਕੋਈ ਖਤਰੇ ਵਾਲੀ ਗੱਲ ਤਾਂ ਨਹੀਂ ਹੈ?
ਨਹੀਂ, ਖਤਰੇ ਵਾਲੀ ਗੱਲ ਫਿਲਹਾਲ ਕੁਛ ਨਹੀਂ ਲੱਗਦੀ।
ਜਿਸ ਤਰ੍ਹਾਂ 131 ਦਿਨ ਉਹ ਭੁੱਖੇ ਰਹੇ ਨੇ ਜੀ, ਬੋਡੀ ਤੇ ਕਿੰਨਾ ਕੁ ਇੰਪੈਕਟ ਦੇਖਣ ਨੂੰ ਮਿਲਿਆ ਜੀ?
ਸਰ, ਬੋਡੀ ਤੇ ਇੰਪੈਕਟ ਹੀ ਹੈ, ਜਿਸ ਤਰ੍ਹਾਂ ਉਹ ਕਮਜ਼ੋਰ ਹੋਏ ਹੋਏ ਨੇ। ਉਹ ਦੱਸ ਰਹੀ ਸੀ ਮੈਨੂੰ ਕਿ ਤਿੰਨ ਚਾਰ ਵਾਰ ਉਹਨਾਂ ਦਾ ਬੀਪੀ ਕਾਫੀ ਗਿਰ ਗਿਆ ਸੀਗਾ, ਉਹ ਬੇਹੋਸ਼ ਵੀ ਹੋਏ ਨੇ ਤੇ ਕੀਟੋਨਸ ਵੀ ਉਹਨਾਂ ਦੇ ਪੋਜ਼ੀਟਿਵ ਆ ਰਹੇ। ਕੀਟੋਨਸ ਉਸ ਕੰਡੀਸ਼ਨ ਵਿੱਚ ਪੋਜ਼ੀਟਿਵ ਆਉਂਦੇ ਨੇ ਜਦ ਸਰੀਰ ਦੇ ਵਿੱਚ ਕਾਫੀ ਜ਼ਿਆਦਾ ਸਟ੍ਰੈਸ ਆ ਗਿਆ ਹੁੰਦਾ ਹੈ। ਉਹ ਸਟ੍ਰੈਸ ਇਹਨਾਂ ਦੇ ਵਿੱਚ ਨਾ ਖਾਣ ਕਰਕੇ ਸੀਗਾ ਤੇ ਆਪਾਂ ਉਸ ਦਾ ਹੀ ਇਲਾਜ ਕਰ ਰਹੇ ਹਾਂ।
ਤੇ ਇਹਨਾਂ ਦੀ ਕੋਈ ਡਾਈਟ ਵੀ ਕੋਈ ਵੱਖਰੇ ਤਰੀਕੇ ਨਾਲ ਬਣਾਈ ਜਾਵੇਗੀ?
ਸਰ, ਡਾਈਟ ਦਾ ਇਹਨਾਂ ਦਾ ਸ਼ਡਿਊਲ ਬਣਾਇਆ ਜਾਏਗਾ, ਪਲਾਨ ਬਣਾਇਆ ਜਾਏਗਾ ਕਿ ਜਿਸ ਨਾਲ ਇਹਨਾਂ ਨੂੰ ਹੌਲੀ ਹੌਲੀ ਨਾਰਮਲ ਡਾਈਟ ਤੇ ਲੈ ਕੇ ਆਇਆ ਜਾਏਗਾ। ਹਜੇ ਫਿਲਹਾਲ ਇਹਨਾਂ ਨੂੰ ਸਿਰਫ ਲਿਕੁਇਡ ਦਿੱਤੇ ਜਾਣਗੇ ਇੱਕ ਦੋ ਦਿਨ ਲਈ। ਉਸ ਤੋਂ ਬਾਅਦ ਥੋੜਾ ਸੈਮੀ ਸੋਲਿਡ ਟਾਈਪ ਡਾਈਟ ਸ਼ੁਰੂ ਕਰਕੇ ਇਹਨਾਂ ਨੂੰ ਅੱਗੇ ਫਿਰ ਨਾਰਮਲ ਡਾਈਟ ਦਿੱਤੀ ਜਾਏਗੀ।
ਕਿੰਨਾ ਕੁ ਟਾਈਮ ਜਿਹੜਾ ਨਿਗਰਾਨੀ 'ਚ ਰੱਖਣਾ ਪਊਗਾ?
ਸਰ, ਫਿਲਹਾਲ ਸਾਡਾ ਇੱਕ ਰਾਤ ਰੱਖਣ ਦਾ ਪਲਾਨ ਹੈ ਤਾਂ ਕਿ ਥੋੜਾ ਬਹੁਤਾ ਇਹ ਲੈ ਲੈਣ, ਇਹਨਾਂ ਨੂੰ ਕੋਈ ਪੇਟ ਦੀ ਦਿੱਕਤ ਨਾ ਆਏ, ਕੋਈ ਇਨਫੈਕਸ਼ਨ ਨਾ ਡਿਵੈਲਪ ਹੋਵੇ, ਤੇ ਫਿਰ ਉਸ ਤੋਂ ਬਾਅਦ ਕੱਲ੍ਹ ਸਵੇਰ ਤੱਕ ਆਪਾਂ ਇਹਨਾਂ ਨੂੰ ਭੇਜਣ ਦਾ ਪਲਾਨ ਕਰ ਰਹੇ ਹਾਂ।